ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤੋਕੜ ਮੱਝ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ ਬਾਈ?
ਹਾਂਜੀ ਵਧੀਆ ਵੀਰੇ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਵਧੀਆ ਚੱਲਦਾ ਵੀਰੇ।
ਠੀਕ ਹੈ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਕੁਲਵਿੰਦਰ ਸਿੰਘ ਵੀਰੇ, ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਪਿੰਡ ਭਗਤਾ ਭਾਈ ਰਹਿ ਜਾਂਦਾ ਵੀਰੇ।
ਠੀਕ ਹੈ। ਹੂੰ ਤਹਿਸੀਲ ਰਾਮਪੁਰਾ, ਨੇੜੇ ਪਿੰਡ ਬਾਈ ਹੋਰ ਕਿਹੜਾ ਰਹਿ ਜਾਂਦਾ? ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ।
ਨੱਬੇ ਚਾਰ ਚੌਦਾਂ ਵੀਰੇ, ਚਾਲੀ ਅੱਠ ਪਚਵੰਜਾ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਸਾਹਮਣੇ ਇਹ ਆਪਾਂ ਮੱਝ ਦੇਖ ਰਹੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਵੀ ਹੈ ਵੀਰੇ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹ ਸੂਈ ਨੂੰ ਹੋ ਗਏ ਵੀਰੇ ਚਾਰ ਮਹੀਨੇ।
ਚਾਰ ਮਹੀਨੇ ਹੋ ਗਏ ਸੂਈ ਨੂੰ।
ਹਾਂ, ਬੱਚਾ ਕੱਟੀ ਆ ਵੀਰੇ, ਕੱਟੀ ਤੇ ਮਿਲਦੀ ਆ।
ਬੱਚਾ ਬਾਈ ਕੀ ਆ ਮਗਰ? ਕੱਟੀ ਤੇ ਮਿਲਦੀ ਆ ਬਾਈ ਕਹਿੰਦਾ ਬਾਈ ਬੱਚਾ ਮਗਰ ਕੱਟੀ ਆ ਗਈ। ਕੱਟੀ ਬਹੁਤ ਚੰਗੀ ਦਿੱਤੀ ਆ ਹਨਾ।
ਹਾਂ, ਕੱਟੀ ਬਹੁਤ ਚੰਗੀ ਹੈ ਵੀਰੇ।
ਹੂੰ ਕੱਟੀ ਬਹੁਤ ਚੰਗੀ ਆ।
ਹਣ ਤੁਹਾਨੂੰ ਕੋਈ ਫੋਟ ਛਾਂਕ ਨਹੀਂ ਹੈ।
ਸਹੀ ਗੱਲ ਆ ਬਾਈ, ਬਹੁਤ ਚੰਗੀ ਝੋਲੀ ਆ ਕੱਟੀ ਦੀ ਹਨਾ।
ਹਾਂ ਹਾਂ,
ਤੇ ਕਿੰਨਾ ਦੁੱਧ ਆ ਬਾਈ ਇਹ ਥੱਲੇ ਹੁਣ?
ਦੁੱਧ ਅੱਠ ਕਿਲੋ ਆ ਵੀਰੇ।
ਅੱਠ ਕਿਲੋ।
ਹਾਂ, ਇਹਦੇ ਪਿਛਲੀ ਬਾਈ ਤਰੀਕ ਦਾ ਟੀਕਾ ਭਰਾਇਆ ਵਾ, ਅੱਜ ਸੈਂਤੀ ਅਠੱਤੀ ਦਿਨ ਹੋ ਗਏ ਇਹਦੇ ਟੀਕਾ ਭਰਾਏ ਨੂੰ।
ਠੀਕ ਆ ਬਾਈ। ਤੇ ਚੈੱਕ ਚ ਤਾਂ ਫਿਰ ਹਜੇ ਆਉਂਦੀ ਨਹੀਂ ਹਨਾ।
ਇੱਕ ਚ ਹਜੇ ਆਉਂਦੀ ਨਹੀਂ, ਬਾਕੀ ਟੀਕਾ ਨਹੀਂ ਭਰਾਇਆ ਵਾ, ਸੌਰੀ, ਇਹਦੇ ਇਹ ਸਾਹਨ ਤੋਂ ਬਣਵਾਈ ਵੀ ਆ।
ਹੂੰ ਠੀਕ ਹੈ ਬਾਈ।
ਹਾਂਜੀ,
ਤੇ ਦਿਨ ਅਠੱਤੀ ਹੋ ਗਏ ਮਤਲਬ ਕਿ।
ਦਿਨ ਅਠੱਤੀ ਹੋ ਗਏ, ਸੈਂਤੀ ਅਠੱਤੀ ਦਿਨ।
ਠੀਕ ਆ ਬਾਈ, ਚੈੱਕ ਚ ਆਉਂਦੀ ਨਹੀਂ ਫਿਰ ਖਾਲੀਆਂ ਵਾਲਾ ਮੁੱਲ ਹੀ ਹੋਊ।
ਹਾਂਜੀ, ਖਾਲੀਆਂ ਵਾਲਾ ਹੀ ਹੈ ਵੀਰੇ ਮੁੱਲ।
ਠੀਕ ਆ। ਥਣ ਲੇਵਾ ਬਾਈ ਆਪਾਂ ਚੈੱਕ ਕਰਾਉਣਾ, ਥਣ ਲੇਵੇ ਦੀ ਬਿਲਕੁਲ ਸਾਫ ਆ। ਥਣ ਬਹੁਤ ਚੰਗਾ ਲੱਗਿਆ ਬਾਈ ਹਨਾ।
ਥਾਣ ਬਾਹਲਾ ਚੰਗਾ।
ਹੂੰ ਚਾਰੇ ਥਣਾਂ ਬਾਈ ਪੂਰੀ ਬਿੱਥੀ ਤੇ ਲੱਗੇ ਹੋਇਆ, ਬਹੁਤ ਚੰਗਾ ਥਣ।
ਹਾਂ, ਸੀਲ ਠੰਡੀ ਬਹੁਤ ਐ, ਨਹੀਂ ਕੋਈ ਚੱਕਰ।
ਚਵਾਈ ਚੁਈ ਕਿਵੇਂ ਲੱਗੀ ਆ ਬਾਈ?
ਚੁਆਈ ਚੂਈ ਤਾਂ ਜਮੇ ਇੱਕ ਨੰਬਰ।
ਇੱਕ ਨੰਬਰ ਬਾਈ ਕਹਿੰਦਾ ਚਵਾਈ ਲੱਗੀ ਆ।
ਹਾਂ, ਵੇਖ ਤਾਂਡੇ ਵਿੱਚ ਤਾਂ ਬਾਹਲੀ ਸਾਫ।
ਬਾਕੀ ਮੈਂ ਕਹਿਣਾ ਬਾਈ ਕਿਆ ਬਾਤ ਆ, ਗਾਮਾਰ ਕਾ ਲੇਵਾ ਹਨਾ।
ਹਾਂ
ਲੇਵਾ ਬਾਈ ਚੈੱਕ ਕਰੋ, ਬੜਾ ਕਮਾਲ ਦਾ। ਥੋੜਾ ਜਿਹਾ ਮੇਰੇ ਕੈਮਰੇ ਤੇ ਜ਼ਰੂਰ ਡਰਦੀ ਹੈ ਵੀ, ਹੋਰ ਕੋਈ ਚੱਕਰ ਨਹੀਂ। ਬਾਕੀ ਜੇ ਥਣਾਂ ਦੀ ਗੱਲ ਕਰੀਏ, ਥਣ ਬਹੁਤ ਚੰਗਾ, ਲੈ ਚੈੱਕ ਕਰੋ ਬਾਈ।
ਆ
ਇਹਦਾ ਟਾਈਮ ਵੀ ਕੁਛ ਨਹੀਂ ਹੋਇਆ ਹਨਾ।
ਹੂੰ ਟਾਈਮ ਬਹੁਤ ਥੋੜਾ ਹੋਇਆ, ਤਾਂ ਬਾਰਾਂ ਵਜੇ ਆ।
ਹੂੰ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ, ਪੂਰਾ ਬਣਦੀ ਆ ਬਾਈ ਹੱਥ ਨੂੰ।
ਹੱਥ ਨੂੰ ਪੂਰਾ ਭਰ ਜਾਣਾ, ਹੱਥ ਨੂੰ ਪੂਰਾ ਬਣ ਜਾਂਦੀ ਹੈ।
ਠੀਕ ਆ ਬਾਈ, ਹੱਥ ਨੂੰ ਬਾਈ ਕਹਿੰਦਾ ਪੂਰਾ ਬਣ ਜਾਂਦੀ ਆ।
ਹਾਂ, ਬਾਕੀ ਸੀਲ ਬਹੁਤ ਆ, ਬੰਦਾ ਚੋਲੇ, ਬੁੜੀ ਚੋਲੇ, ਕੋਈ ਚੋਲੇ।
ਠੀਕ ਆ।
ਥੋੜਾ ਉੱਪਰਾ ਕਰਦੀ ਹੈ ਇੱਥੋਂ ਕਰਕੇ।
ਬੰਦਾ ਚੋਲੇ ਬਾਈ, ਬੁੜੀ ਚੋਲੇ ਬਾਈ ਕਹਿੰਦਾ ਕਰਮ ਵਾਲੇ ਕੋਈ ਚੱਕਰ ਨਹੀਂ।
ਆਵੇ ਬੱਚਾ ਤਾਂ ਮਾੜਾ ਲੱਗਣ ਨਹੀਂ ਦੀ, ਉਹਦੀ ਖੜ ਜਾਂਦੀ ਹੈ।
ਹੂੰ ਸਹੀ ਗੱਲ ਆ ਬਾਈ।
ਅਰੇ
ਬਾਕੀ ਫੇਸ ਬਿਊਟੀ ਚੈੱਕ ਕਰੋ ਬਾਈ, ਬੜੀ ਕਮਾਲ ਦੀ ਆ। ਸਿੰਗ ਵੀ ਨਾਲੋਂ ਹੀ ਮੋੜਿਆ ਹੋਇਆ, ਕੋਈ ਖੁੱਲਾ ਨਹੀਂ ਹੈਗਾ ਨਾ।
ਹਾਂ, ਹੂੰ
ਸਿੰਗ ਦੀ ਕੁਆਲਿਟੀ ਬਹੁਤ ਚੰਗੀ ਆ। ਬਾਕੀ ਬਾਈ ਪਲੀ ਵੀ ਬਹੁਤ ਆ ਗਈ।
ਤੋਰਨੀ।
ਹਾਂ ਤੋਰ ਦੇ ਬਾਈ। ਜਾਨ ਜਿੰਦ ਦੀ ਗੱਲ ਕਰੀਏ ਬਾਈ ਫੁੱਲ ਆ। ਬਾਕੀ ਪਤਲੇ ਪਿੰਡੇ ਚ ਆ ਜਾਂਦੀ ਆ ਬਾਈ ਹਨਾ।
ਹਾਂ, ਪਿੰਡਾ ਬਹੁਤ ਪਤਲਾ, ਕਾਗਜ਼ ਵਰਗਾ ਪਿੰਡਾ।
ਹੂੰ ਕਾਗਜ਼ ਵਰਗਾ ਪਿੰਡਾ ਹੈਗਾ ਬਾਈ, ਪਤਲੇ ਜਿਹੇ ਪਿੰਡੇ ਦੀ ਆ ਜਾਂਦੀ ਆ। ਤੋਰ ਲਾ ਬਾਈ, ਇੱਧਰ ਨੂੰ ਹੀ ਤੋਰ ਦੇ ਮਾੜੀ ਜੀ। ਤੋਰਾ ਤਾਰਾ ਬਾਈ ਚੈੱਕ ਕਰੋ, ਇੱਕ ਨੰਬਰ ਤੋਰਾ। ਬਾਕੀ ਕੋਈ ਆਇਆ ਵੀ ਨਵਾਂ ਜਿਹਾ ਹਾਣਾ ਕਿ ਨਹੀਂ ਬਾਈ।
ਹੂੰ
ਤੇ ਬਾਈ ਕੀ ਮੁੱਲ ਰਹੂ ਫਿਰ ਦੇਣ ਲੈਣ?
ਮੁੱਲ ਦਾ ਅਠਾਹਠ ਹਜ਼ਾਰ ਰੁਪਈਆ ਵੀਰੇ।
ਅਠਾਹਠ ਹਜ਼ਾਰ ਹੋ ਜੂ ਮਾਨਤਾਨ ਹੈਗੇ ਦਾ।
ਹਾਂ, ਮਾਨਤਾਨ ਕਰਦੇ ਆ, ਬੰਦਾ ਵੀਡੀਓ ਵੇਖ ਕੇ ਆਊਗਾ,
ਵੀਡੀਓ ਵੇਖ ਕੇ ਆਊਗਾ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ।
ਉਹਦਾ ਮਾਨਤਾਨ ਫੁੱਲ ਹੀ ਕਰ ਦਿਆਂਗੇ।
ਅਠਾਹਠ ਹਜ਼ਾਰ ਰੁਪਿਆ ਬਾਈ ਮੁੱਲ ਆ। ਬਾਕੀ ਥਣ ਲੇਵਾ ਬਹੁਤ ਚੰਗਾ ਲੱਗਿਆ, ਮਗਰ ਕਰਮ ਵਾਲੀ ਦੇ ਕੱਟੀ ਆ। ਕੱਟੀ ਵੀ ਐ ਮੰਨ ਲਓ ਵੀ ਤਿਆਰ ਹੀ ਆ ਕਿ ਨਹੀਂ ਬਾਈ।
ਹੂੰ
ਇੱਕ ਮੁੱਲ 'ਚ ਤੁਹਾਨੂੰ ਅੱਜ ਦੋ ਮਿਲ ਜਾਣਗੀਆਂ। ਬਾਕੀ ਯਾਰ ਚੌੜੀ ਚੂੜੀ ਬਹੁਤ ਆ ਪਿੱਛੇ ਤੋਂ ਹਨਾ।
ਬਾਕੀ ਥੋੜੀ ਕੱਲੀ ਫਿੱਕੀ ਫਿੱਕੀ ਆ, ਹੋਰ ਕਿਸੇ ਪਾਸੋਂ ਘਾਟ ਨਹੀਂ।
ਹੂੰ
ਕੱਲੀ ਲਿੱਸੀ ਲਿੱਸੀ ਆ, ਹੋਰ ਕਿਸੇ ਪਾਸੋਂ ਘਾਟ ਨਹੀਂ ਮੱਝ।
ਸਹੀ ਗੱਲ ਆ ਬਾਈ। ਬਾਕੀ ਜੇ ਗੱਲ ਕਰੀਏ ਨਾ, ਚੜਾਈ ਚੜੂਈ ਬਹੁਤ ਚੰਗੀ ਆ ਪਿੱਛੇ ਤੋਂ ਹਨਾ।
ਹਾਂ ਹਾਂ, ਬਾਕੀ ਸਾਫ ਸੁਥਰੀ ਆ, ਬਰੀਕ ਪਿੰਡੇ ਦੀ ਆ।
ਹੂੰ, ਸਾਫ ਸੁਥਰੀ ਆ।
ਥਾਣ ਲੇਵਾ ਵੇਖ ਹੁਣ ਵੇਖ।
ਸਹੀ ਗੱਲ ਆ, ਕਿਆ ਬਾਤ ਆ ਯਾਰ, ਕੁਆਲਿਟੀ ਚੈੱਕ ਕਰੋ ਬਾਈ।
ਹੈਂ, ਕੱਲਾ ਕੱਲਾ ਥਾਣਾ ਜਮਾ ਇਹਨੇ।
ਹੂੰ, ਸਹੀ ਗੱਲ ਆ। ਲੈ ਥਣ ਚੈੱਕ ਕਰੋ ਬਾਈ, ਬਹੁਤ ਸੋਹਣਾ ਥਣ ਆ, ਕੱਲਾ ਕੱਲਾ ਥਣ ਪਿਆ ਗਾ, ਪੀੜੀ ਦੇ ਪਾਵੇ ਨਾਲ ਦਾ ਥਣ ਲੱਗਿਆ ਵਾ ਕਰਮ ਵਾਲੀ ਦੇ।
ਹਾਂ ਲੈ ਉਹ ਮਰਜੀ ਸੀਲ ਠੰਡੀ, ਕੋਈ ਚੱਕਰ ਥੋੜਾ ਉੱਪਰ ਕਰਕੇ ਤੇ ਡਰਦੀ ਆ।
ਸਹੀ ਗੱਲ ਆ ਬਾਈ, ਠੰਡੀ ਸੀਲ ਵੀ ਕਰਮ ਵਾਲੀ। ਹੂੰ, ਤੇ ਜੇ ਕੋਈ ਬਾਈ ਦੋ ਟਾਈਮ ਆਪਦੀ ਕੋਈ ਵੀਰ ਤਸੱਲੀ ਕਰਨਾ,
ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚਵਾਈ ਕਰ ਲੇਗਾ ਆਪਣੇ ਘਰੇ, ਚੱਕਰ ਹੀ ਕੋਈ ਨਹੀਂ ਯਾਰ।
ਮਤਲਬ ਪੂਰੀ ਤਸੱਲੀ ਕਰ ਸਕਦਾ।
ਹਾਂ।
ਠੀਕ ਹੈ ਬਾਈ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ ਜੀ। ਕਿਸੇ ਵੀ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।